ਸਤਿ ਸ੍ਰੀ ਅਕਾਲ ਜੀ, ਮੈਂ ਜਸਵੀਰ ਕੌਰ, ਮੇਰੇ ਚੈਨਲ Toor boutique Tungan ਦਾ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੇਰੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸੋਹਣੇ ਸੋਹਣੇ ਸੂਟ ਲੈਣ ਦੇ ਲਈ ਆਪਣਾ ਨੀਚੇ ਸਕਰੀਨ ਦੇ ਨੰਬਰ ਚੱਲ ਰਿਹਾ ਹੈਗਾ 9814731658। ਤੁਸੀਂ WhatsApp 'ਤੇ ਮੈਸੇਜ ਕਰਕੇ ਸਾਡੇ ਕੋਲ ਸੂਟ ਤੁਸੀਂ ਆਰਡਰ ਕਰ ਸਕਦੇ ਹੋਗੇ ਤੇ ਆਪਣੀ ਪੇਮੈਂਟ Google Pay ਰਾਹੀਂ ਕਰ ਸਕਦੇ ਹੋ, ਅਕਾਊਂਟ ਵਿੱਚ ਟ੍ਰਾਂਸਫਰ ਵੀ ਕਰ ਸਕਦੇ ਹੋਗੇ। ਅਗਰ ਤੁਸੀਂ ਨਾ ਆਉਣੇ ਬੁਟੀਕ ਦੇ ਵਿੱਚ ਆਉਣੇ, ਤੁਸੀਂ ਬਾਏ ਹੈਂਡ ਪੇਮੈਂਟ ਕਰ ਸਕਦੇ ਹੋਗੇ। ਤੇ ਅੱਜ ਬਹੁਤ ਹੀ ਸੋਹਣੇ ਆਪਾਂ ਪ੍ਰਿੰਟ ਸੂਟ ਲੈ ਕੇ ਆਏ ਹੈਗੇ, ਇਹਦੇ ਵਿੱਚ ਮੈਚਿੰਗ ਸੂਟ ਵੀ ਨੇ ਤੇ ਆਲ ਓਵਰ ਪ੍ਰਿੰਟ ਸੂਟ ਵੀ ਨੇ। ਬਹੁਤ ਸੋਹਣਾ ਫੈਬਰਿਕ ਆ। ਤੇ ਆਪਣੇ ਪਹਿਲਾਂ ਵੀਡੀਓ ਅਪਲੋਡ ਕੀਤੇ ਸੀ ਪ੍ਰਿੰਟ ਸੂਟਾਂ ਦੇ, ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਤੇ ਬਹੁਤ ਵਧੀਆ ਆਪਣੇ ਜਿਹੜੇ ਸੂਟ ਸੇਲ ਹੋਏ ਨੇਗੇ। ਟਾਈ ਐਂਡ ਡਾਈ ਦੁਪੱਟੇ ਨਾਲ ਆਪਣੇ ਸੂਟ ਦੀ ਵੀਡੀਓ ਪਾਈ ਸੀਗੀ। ਤੇ ਇਹਨਾਂ ਵਿੱਚ ਰਹਿਣਗੇ ਆਲ ਓਵਰ ਸੂਟ ਵੀ ਨੇ, ਮੈਚਿੰਗ ਸੂਟ ਵੀ ਨੇ। ਸੋ ਇਹਨਾਂ ਵਿੱਚ ਕੋਈ ਵੀ ਪਸੰਦ ਹੋਵੇ ਤੁਸੀਂ ਸਕਰੀਨ ਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋਗੇ। ਤੇ ਸਾਡੇ ਕੋਲ ਤੁਸੀਂ ਸੂਟ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ, ਤੇ ਕਿਸੇ ਵੀ ਤਰ੍ਹਾਂ ਤੁਸੀਂ ਪੇਂਟ ਕਰਵਾਉਣਾ ਹੈਗਾ, ਹੈਂਡ ਪੇਂਟ, ਤੁਸੀਂ ਉਹ ਵੀ ਕਰਵਾ ਸਕਦੇ ਹੋਗੇ। ਤੇ ਪਲੇਨ ਫੈਬਰਿਕ ਵੀ ਸਾਡੇ ਕੋਲ ਤੁਸੀਂ ਲੈ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂਗੇ। ਤੇ ਫਸਟ ਸੂਟ ਲਓ ਜੀ ਆਪਣਾ ਇਹ ਵਾਲਾ ਹੈਗਾ, ਬਿਲਕੁਲ ਪਿਓਰ ਸੌਫਟ ਕਾਟਨ ਹੈਗੀ ਤੇ SK brand ਦੀ ਕਾਟਨ ਹੈਗੀ। ਤੁਹਾਨੂੰ ਮਿਲੂਗੀ ਜਿਹੜੀ SK brand ਦੀ ਜਿਹੜੀ ਕਾਟਨ ਹੈਗੀ, ਬਹੁਤ ਵਧੀਆ ਹੈਗੀ। ਇਹ ਕਾਟਨ ਬਿਲਕੁਲ ਸੌਫਟ ਵਾਲਾ ਕੱਪੜਾ ਹੈਗਾ। ਨਾਲ ਤੁਹਾਨੂੰ ਮਿਲੂਗੀ ਪਲੇਨ ਵਾਲੀ ਬਾਟਮ, ਇਹਦੇ ਨਾਲ ਇਹ ਵਾਲੀ ਪਲੇਨ ਬਾਟਮ ਮਿਲੂਗੀ। ਥੋੜ੍ਹੀ ਇਹ ਨਾ ਬਾਟਮ ਜਿਹੜੀ ਡਾਰਕ ਲਗਾਈ ਗਈ ਹੈ ਕਿਉਂਕਿ ਸੂਟ ਲਾਈਟ ਹੈਗਾ ਤੇ ਥੋੜ੍ਹੀ ਡਾਰਕ ਬਾਟਮ ਲਗਾਈ ਗਈ ਇਹਦੇ ਨਾਲ। ਤੇ ਤੁਹਾਨੂੰ ਹਲਕਾ ਜਿਹਾ ਚੈੱਕ ਮਿਲੂਗਾ ਇਹਦੇ ਵਿੱਚ। ਨਾਲ ਦੀ ਨਾਲ ਤੁਹਾਨੂੰ ਆਪਾਂ ਪ੍ਰਾਈਜ਼ ਵੀ ਦੱਸੀ ਜਾਵਾਂਗੇ ਨਾ। ਪ੍ਰਾਈਜ਼ ਮਿਲਾ ਕੇ ਫਿਰ ਭੈਣਾਂ ਬਾਅਦ ਚ ਕਮੈਂਟ ਬਹੁਤ ਆਉਂਦੇ ਨੇ ਨਾ, ਟਰਾਈ ਕਰਨੇ ਔਖੇ ਹੁੰਦੇ ਨੇ ਵਾਰ-ਵਾਰ। ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਪ੍ਰਾਈਜ਼ ਵੀ ਦੱਸੀ ਜਾਵਾਂਗੇ ਵੀਡੀਓ ਵਿੱਚ। ਤੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਚਾਰ ਕਲਰ ਆਏ ਸੀ ਆਪਣੇ ਕੋਲ, ਤਿੰਨ ਹੈਗੇ ਨੇ, ਇੱਕ ਸੇਲ ਹੋ ਗਿਆ। ਲਓ ਜੀ, ਇਹ ਕਲਰ ਇਹ ਵਾਲਾ, ਪ੍ਰਿੰਟ ਬਹੁਤ ਸੋਹਣਾ, ਕੱਪੜਾ ਵੀ ਬਹੁਤ ਹੀ ਜ਼ਿਆਦਾ ਸੋਹਣਾ ਸੌਫਟ ਕੱਪੜਾ ਹੈਗਾ। ਅੱਗੇ ਜਿਵੇਂ ਜ਼ਿਆਦਾ ਗਰਮੀ ਹੈ ਨਾ, ਜ਼ਿਆਦਾ ਗਰਮੀ 'ਚ ਪਾਉਣ ਵਾਲਾ ਬਿਲਕੁਲ ਸੌਫਟ ਕੱਪੜਾ, ਕੋਈ ਲਾਈਨਿੰਗ ਲਗਾਉਣ ਦੀ ਲੋੜ ਨਹੀਂ ਹੈਗੀ। ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਸਟਿਚ ਕਰਵਾ ਸਕਦੇ ਹੋਗੇ। ਸੈਕਿੰਡ ਸੂਟ ਆਪਣਾ ਇਹ ਵਾਲਾ ਹੈਗਾ, ਇਹ ਵਾਲਾ ਕਲਰ ਹੈਗਾ ਬਹੁਤ ਸੋਹਣਾ, ਗਾਜਰੀ, ਡਾਰਕ ਗਾਜਰੀ ਜਿਹਾ ਕਲਰ ਹੈਗਾ। ਤੇ ਵਾਲੀ ਪਲੇਨ ਬਿਲਕੁਲ ਪਿਓਰ ਕਾਟਨ ਦੀ ਬਾਟਮ ਲੱਗੀ ਹੋਈ ਹੈ ਨਾਲ ਤੇ ਹਲਕਾ ਹਲਕਾ ਤੁਹਾਨੂੰ ਚੈੱਕ ਮਿਲੂਗਾ। ਤੁਸੀਂ ਟਾਈ ਐਂਡ ਡਾਈ ਦੁਪੱਟਾ ਤਿਆਰ ਕਰਵਾ ਕੇ ਬਹੁਤ ਸੋਹਣਾ ਤੁਹਾਡਾ ਸੂਟ ਬਣੂਗਾ। ਆਪਣੇ ਕੋਲ ਟੈਬੀ ਦੇ ਚੈੱਕ ਵਾਲੇ ਦੁਪੱਟੇ ਹੈਗੇ ਨੇ, ਤੁਸੀਂ ਉਹ ਨਾਲ ਡਾਈ ਕਰਵਾ ਸਕਦੇ ਹੋ। ਵਾਈਟ ਦੁਪੱਟੇ ਆਪਣੇ ਕੋਲ ਹੈਗਾ ਵਧੀਆ ਸਟਾਕ, ਤੁਸੀਂ ਲੈ ਸਕਦੇ ਹੋਗੇ। ਚੈੱਕ ਵਾਲਾ ਫੈਬਰਿਕ ਤੇ ਲਾਈਨਾਂ ਵਾਲੇ ਵਿੱਚ ਦੁਪੱਟੇ ਆਪਣੇ ਕੋਲ ਆਏ ਹੋਏ ਨੇ, ਤੁਸੀਂ ਲੈ ਸਕਦੇ ਹੋ। ਇਹ ਵਾਲਾ ਸੈਕਿੰਡ ਕਲਰ ਇਹਦਾ, ਇਹ ਸੀ ਥਰਡ ਕਲਰ। ਇਹ ਵਾਲਾ ਕਲਰ ਹੈਗਾ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਐਵੇਂ ਦੀ ਪਲੇਨ ਬਾਟਮ ਹੈਗੀ ਇਹਦੇ ਨਾਲ ਵੀ ਲਵੈਂਡਰ ਕਲਰ ਦੀ। ਇਹ ਸੀ ਆਪਣੇ ਤਿੰਨ ਸੂਟ SK brand ਦੇ ਸੂਟ ਨੇਗੇ ਸਾਰੇ ਤੇ ਪ੍ਰਾਈਜ਼ ਰਹੂਗਾ ਇਹਨਾਂ ਦਾ 1250। ਸ਼ਿਪਿੰਗ ਤੁਹਾਨੂੰ ਐਕਸਟਰਾ ਦੇਣੀ ਪਊਗੀ ਨਾ, ਪਹਿਲਾਂ ਆਨਲਾਈਨ ਆਰਡਰ ਕਰਦੇ ਨੇ ਆਪਾਂ ਨੂੰ, ਸ਼ਿਪਿੰਗ ਤੁਹਾਨੂੰ ਐਕਸਟਰਾ ਦੇਣੀ ਪਊਗੀ। ਤੇ ਜਿਹੜਾ ਆਪਣੀ ਸ਼ੌਪ ਤੋਂ ਲੈ ਕੇ ਜਾਣਗੇ ਨਾ, ਪ੍ਰਾਈਜ਼ ਰਹੂਗਾ 1250।
ਇਸ ਮੈਚਿੰਗ ਸੂਟ ਤੇ ਅਗਲੇ ਸੂਟ ਵੀ ਮੈਚਿੰਗ ਰਹਿਣਗੇ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਸੋਹਣਾ ਡਾਰਕ ਪਿੰਕ ਜਿਹਾ ਕਲਰ ਹੈਗਾ। ਸਾਰੇ ਕਲਰ ਬਹੁਤ ਹੀ ਪਿਆਰੇ ਨੇ ਇਹਨਾਂ ਵਿੱਚ। ਤੇ ਐਵੇਂ ਦੀ ਪ੍ਰਿੰਟਿੰਗ ਹੈਗੀ, ਬਾਟਮ ਰਹੂਗੀ ਇਹਦੇ ਨਾਲ, ਸ਼ੈਡੋ ਪ੍ਰਿੰਟ ਵਾਲੀ ਨਾਲ ਬਾਟਮ ਰਹੂਗੀ। ਇਸ ਤਰ੍ਹਾਂ ਹਲਕਾ ਹਲਕਾ ਪ੍ਰਿੰਟ ਦਿਖ ਰਿਹਾ ਹੋਊਗਾ। ਪ੍ਰਿੰਸਸ ਕਲੈਕਸ਼ਨ ਦੇ ਸੂਟ ਨੇਗੇ। ਪ੍ਰਾਈਸ ਰਹੂਗਾ ਇਹਨਾਂ ਦਾ 850। ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ ਤਿੰਨ ਕਲਰ। ਤੇ ਇਹਦੇ 'ਚ ਆਪਣੇ ਕੋਲ ਦੋ ਕਲਰ ਸੀ, ਦੋ ਸੂਟ ਸੀ ਪਿੰਕ ਵਿੱਚ, ਇੱਕ ਸੇਲ ਹੋ ਗਿਆ ਆਪਣਾ। ਤੇ ਦੇਖੋ, ਇੱਕ ਇਹ ਵਾਲਾ ਮਸਟਰਡ ਕਲਰ ਹੈਗਾ, ਯੈਲੋ ਕਲਰ, ਲਾਈਟ ਜਿਹਾ ਯੈਲੋ ਕਲਰ ਹੈਗਾ। ਇਹ ਵਾਲੀ ਇਹਨਾਂ ਨੂੰ ਬਾਟਮ ਹੈ ਸ਼ੈਡੋ ਪ੍ਰਿੰਟ ਵਾਲੀ। ਇਹਦੇ ਵਿੱਚ ਆਪਣੇ ਕੋਲ ਡਬਲ ਡਬਲ ਕਲਰ ਹੈਗੇ ਨੇਗੇ। ਤੇ ਨੈਕਸਟ ਇਹਦੇ ਵਿੱਚ ਇਹ ਵਾਲਾ ਲਾਈਟ ਪਿਸਤਾ ਗ੍ਰੀਨ ਜਿਹਾ ਕਲਰ ਆ, ਬਹੁਤ ਸੋਹਣਾ ਸੌਫਟ ਕੱਪੜਾ ਗੱਲ, ਕੋਈ ਲਾਈਨਿੰਗ ਲਗਾਉਣ ਦੀ ਲੋੜ ਨਹੀਂ ਹੈਗੀ, ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋ। ਇਹ ਵਾਲੀ ਬਾਟਮ ਹੈਗੀ, ਇਹ ਵਾਲੀ ਸ਼ਰਟ। ਇਹਦੇ ਵਿੱਚ ਵੀ ਤੁਹਾਨੂੰ ਡਬਲ ਕਲਰ ਮਿਲ ਜਾਣਗੇ। ਦੇਖੋ, ਕਈ ਹਨਾ ਭੈਣਾਂ ਆਪਣੇ ਕੋਲ ਆਉਂਦੇ ਨੇ, ਜਿਹਨਾਂ ਕਿਸੇ ਨੇ ਅੱਗੇ ਆਪਣੇ ਨਣਦਾਂ ਨੂੰ, ਕੁੜੀਆਂ ਨੂੰ ਦੇਣੇ ਹੁੰਦੇ ਨੇਗੇ, ਫਿਰ ਉਹ ਸਾਨੂੰ ਕਹਿੰਦੇ ਸਾਨੂੰ ਇੱਕੋ ਨਾਲ ਦੇ ਸੂਟ ਚਾਹੀਦੇ ਨੇਗੇ, ਫਿਰ ਅਸੀਂ ਐਵੇਂ ਲੈ ਸਕਦੇ ਹਾਂ। ਬਹੁਤ ਸੋਹਣੇ ਪ੍ਰਿੰਟ ਨੇਗੇ ਤੇ ਬਹੁਤ ਸੋਹਣੇ ਕਲਰ ਨੇਗੇ, ਲਾਈਟ ਜਿਹੇ ਕਲਰ ਨੇ ਗਰਮੀ ਵਿੱਚ ਪਾਉਣ ਵਾਲੇ। ਇਹ ਸੀ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਨੇ ਆਪਣੇ ਕੋਲ ਆਪਣੇ ਨਾਲ ਚਿਕਨ ਦੇ ਪਲਾਜੋ ਲਗਵਾਏ ਨੇ ਨਾਲ। ਤੁਸੀਂ ਵਿਦਆਊਟ, ਜੇ ਤੁਸੀਂ ਪਲਾਜੋ ਨਹੀਂ ਲੈਣਾ, ਸਕਿਪ ਕਰ ਸਕਦੇ ਹੋ। ਕਈ ਭੈਣਾਂ ਕੋਲ ਪਿੰਕ ਰੰਗ ਕਲਰ ਦੀ ਬਾਟਮ ਪਈ ਹੁੰਦੀ ਹੈ ਨਾ, ਜੇ ਅਸੀਂ ਪਲਾਜੋ ਨਹੀਂ ਲੈਣਾ, ਤੁਸੀਂ ਸਕਿਪ ਕਰਵਾ ਸਕਦੇ ਹੋ। ਪਤਾ ਹੋਰ ਉਹਨਾਂ ਐਡ ਕਰ ਦਾਂਗੇ ਨਾ ਪਲਾਜੋ ਨੂੰ, ਫਿਰ ਤੁਸੀਂ ਲੈ ਸਕਦੇ ਹੋ। ਵਿਦਆਊਟ ਪਲਾਜੋ ਲੈ ਸਕਦੇ ਹੋ, ਇਕੱਲੀ ਸ਼ਰਟ ਲੈਣੀ ਹੈਗੀ। ਪ੍ਰਾਈਜ਼ ਇਹਦਾ ਵੀ ਪਲਾਜੋ ਨਾਲ 1250 ਰਹੂਗਾ। ਦੇਖੋ, ਚਿਕਨ ਦਾ ਪਲਾਜੋ ਬਹੁਤ ਸੋਹਣਾ ਸੂਟ ਹੈਗਾ। ਤੁਸੀਂ ਸਟਰੇਟ ਸਲਵਾਰ ਵੀ ਬਣਾ ਸਕਦੇ ਹੋਗੇ ਤੇ ਪਲਾਜੋ ਬਣਾ ਸਕਦੇ ਹੋਗੇ। ਗੋਡਿਆਂ ਵਾਲੀ ਸਲਵਾਰ ਨਹੀਂ ਬਣਦੀ ਇਹਦੇ ਨਾਲ, ਸਟਰੇਟ ਸਲਵਾਰ ਬਣੂਗੀ ਜਾਂ ਇਹਦੇ ਨਾਲ, ਜਾਂ ਬਣੂਗੀ ਪਲਾਜੋ ਬਣੂਗਾ ਇਹਦੇ ਨਾਲ। ਬਹੁਤ ਸੋਹਣਾ ਚਿਕਨ ਦਾ ਵਰਕ ਹੈਗਾ ਵੀ। ਤੁਸੀਂ ਸ਼ਰਟ ਲੈਣੀ, ਇਕੱਲੀ ਸ਼ਰਟ ਵੀ ਲੈ ਸਕਦੇ ਹੋਗੇ ਤੇ ਮੈਚਿੰਗ ਸੂਟ ਕਰਕੇ ਲੈਣਾ, ਮੈਚਿੰਗ ਵੀ ਲੈ ਸਕਦੇ ਹੋ। ਆਪਣੇ ਨਾਲ ਵਧੀਆ ਕੰਟਰਾਸਟ ਬਣਾਇਆ ਗਾ ਨਾ। ਕਈ ਭੈਣਾਂ ਕਹਿੰਦੇ ਸਾਨੂੰ ਕੰਟਰਾਸਟ ਸੂਟ ਚਾਹੀਦੇ ਨੇ ਵਧੀਆ, ਆਪਣੇ ਇਹਨੂੰ ਐਵੇਂ ਤਿਆਰ ਕੀਤਾ ਹੈਗਾ। ਤੇ ਇਹਦੇ ਨਾਲ ਵੀ ਆਪਣੇ ਬਹੁਤ ਸੋਹਣਾ ਪਲਾਜੋ ਤਿਆਰ ਲਗਾਇਆ ਨਾਲ, ਐਵੇਂ ਦਾ ਪ੍ਰਿੰਟ ਇਹਦਾ, ਹਲਕਾ ਪੀਚ ਜਿਹਾ ਕਲਰ ਹੈਗਾ। ਤੇ ਇਹ ਵਾਰ ਤੁਹਾਨੂੰ ਨਾਲ ਪਲਾਜ਼ੋ ਮਿਲੂਗਾ। ਇੱਕ ਆਪਣੇ ਕੋਲ ਹੋਰ ਪਿਆ ਕਲਰ ਦੇ ਪਲਾਜ਼ੋ ਲਗਾਇਆ ਹੈਗਾ। ਇਹ ਐਵੇਂ ਬਣਿਆ ਬਣਾਈ ਸੂਟ ਆਇਆ ਸੀ ਨਾ ਪਿੱਛੋਂ, ਇਹ ਆਪਣੇ ਨਾਲ ਅਟੈਚ ਕਰਵਾ ਕੇ ਲਿਆਇਆ ਪਲਾਜ਼ੋ।
ਬਹੁਤ ਸੋਹਣਾ ਚਿਕਨ ਦਾ ਔਰ ਪਲਾਜ਼ੋ ਪਿਆ ਵਰਕ ਪ੍ਰਿੰਟ ਆਪਣੇ ਕੋਲ ਇਹ ਵਾ ਥੋੜ੍ਹਾ ਜਿਹਾ ਸਿਆਣੇ ਨਾ ਬਜ਼ੁਰਗਾਂ ਦੇ ਲਈ। ਤੇ ਆਪਣੇ ਸੂਟ ਜਿਹੜੇ ਸੇਲ ਹੋ ਗਏ ਨੇ, ਨਾਲ ਦੇ ਚਾਰ ਕਲਰ ਆਏ ਸੀਗੇ, ਇੱਕ ਸਿੰਗਲ ਰਹਿ ਗਿਆ। ਜੇ ਕਿਸੇ ਨੇ ਆਪਣੀ ਮੰਮੀ ਲਈ ਹੈ ਨਾ, ਕਿਸੇ ਲਈ ਲੈਣਾ ਗਾ, ਆਪਣੀ ਦਾਦੀ ਲਈ, ਤਾਂ ਤੁਸੀਂ ਲੈ ਸਕਦੇ ਹੋ। ਸਿੰਗਲ ਕਲਰ ਰਹਿ ਗਿਆ ਆਪਣੇ ਕੋਲ। ਇਹਨਾਂ ਦੇ ਚਾਰ ਕਲਰ ਸੀ, ਚਾਰ ਕਲਰ ਬਹੁਤ ਹੀ ਜ਼ਿਆਦਾ ਪਿਆਰੇ ਕਲਰ ਸੀ, ਸੇਲ ਹੋ ਗਏ ਨੇ ਆਪਣੇ। ਇੱਕ ਸਿੰਗਲ ਕਲਰ ਰਹਿ ਗਿਆ। ਪ੍ਰਾਈਜ਼ ਇਹਦਾ 800 ਹੈਗਾ। ਤੇ ਆ ਵੀ ਆਪਣੇ ਕੋਲ ਸਿੰਗਲ ਕਲਰ ਹੈ ਨਾ ਪਿਆ, ਤੁਸੀਂ ਲੈ ਸਕਦੇ ਹੋਗੇ। ਬਹੁਤ ਸੋਹਣਾ ਅੰਬੀਆਂ ਵਾਲਾ ਪ੍ਰਿੰਟ ਹੈਗਾ, ਸਿੰਗਲ ਪੀਸ ਪਿਆ ਵਿੱਚ ਵੀ ਆਪਣੇ ਕੋਲ। ਕਈ ਹਨਾ ਪਿੱਛੋਂ ਕਹਿੰਦੇ ਨੇਗੇ ਹੋਲਸੇਲਰ ਸਿੰਗਲ ਉਹਨਾਂ ਕੋਲ ਪਏ ਹੁੰਦੇ ਸੂਟ ਵੀ ਤੁਸੀਂ ਸਿੰਗਲ ਲੈ ਜਾਓ, ਫਿਰ ਆਪਾਂ ਲੈ ਆਉਣੇ ਹੁੰਦੇ ਹੈਗੇ। ਨਹੀਂ ਤਾਂ ਬਸ ਆਪਾਂ ਚਾਰ ਜਾਂ ਪੰਜ ਸੂਟ ਸਾਰੇ ਕਲਰ ਆਪਾਂ ਲੈ ਕੇ ਆਉਣੇ ਹੁੰਦੇ ਹੈਗੇ, ਸਿੰਗਲ ਕਲਰ ਆਪਾਂ ਨਹੀਂ ਚੱਕਦੇ ਹੁੰਦੇ। ਜਿਵੇਂ ਇਹਦੇ ਵਿੱਚ ਆਪਣੇ ਕੋਲ ਸਿੰਗਲ ਕਲਰ ਹੈਗਾ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ। ਤੁਸੀਂ ਇਹ ਨਾਲ ਟਾਈ ਐਂਡ ਡਾਈ ਦੁਪੱਟਾ ਤਿਆਰ ਕਰਵਾ ਕੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੇ ਇਹ ਵਾਲੀ ਸਾਈਡ ਪ੍ਰਿੰਟ ਵਾਲੀ ਨਾ ਬਾਰਡਰ। ਤੁਸੀਂ ਆਪਣੇ ਬਹੁਤ ਹੀ ਸੋਹਣੇ ਪ੍ਰਿੰਟ ਸੂਟ, ਮੈਚਿੰਗ ਸੂਟ ਵੀ ਸੀ ਤੇ ਪਲਾਜੋ ਨਾਲ ਵੀ। ਤੇ ਤੁਸੀਂ ਇਹਨਾਂ ਵਿੱਚ ਕੋਈ ਸੂਟ ਪਸੰਦ ਹੈ, ਤੁਸੀਂ ਨੀਚੇ ਸਕਰੀਨ ਦੇ ਨੰਬਰ ਚੱਲ ਰਿਹਾ ਆਪਣਾ 9914731658, ਤੁਸੀਂ WhatsApp 'ਤੇ ਮੈਸੇਜ ਕਰਕੇ ਸੂਟ ਔਡਰ ਕਰ ਸਕਦੇ ਹੋਗੇ ਤੇ ਘਰ ਬੈਠੇ ਹੁਣ ਸੂਟ ਤੁਸੀਂ ਮੰਗਵਾ ਸਕਦੇ ਹੋ। ਸੂਟ ਵਧੀਆ ਲੱਗੇ ਹੋਣ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਤੁਸੀਂ ਪਲੀਜ਼ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ। ਤੇ ਅਗਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ। ਕੱਲ੍ਹ ਨੂੰ ਮਿਲਦੇ ਆਪਾਂ ਕਿਸੇ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।